ਆਪਣਾ ਤੇ ਕੀ ਮਸਲਾ ਕੀ ਗਾ?
ਇਹ ਮੇਰਾ ਨਾਮ ਹਰਵਿੰਦਰ ਸਿੰਘ ਆ ਜੀ, ਪਿੰਡ ਮੇਰਾ ਸਾਧੂਵਾਲਾ। ਮੈਂ ਨਵਾਂ ਸ਼ਹਿਰ ਰੋਡ ਪੰਪ ਦੇ ਸਾਹਮਣੇ ਆਪਣੇ ਯਾਰ ਦੋਸਤ ਕੋ ਕਿਸੇ ਕੋ ਖੜਾ ਸੀਗਾ ਜੀ, ਤੇ ਇੱਕ ਟਿੱਪਰ ਆਇਆ ਅਵਤਾਰ ਟਰਾਂਸਪੋਰਟ ਦਾ, ਬੈਠੇ ਬੱਚੇ ਤੇ ਉਹਨੇ ਟਿੱਪਰ ਚੜ੍ਹਾਤਾ ਜੀ। ਮੇਰਾ ਵਿਰੋਧ ਕਰਨ ਤੇ ਉਹਨੇ ਮੇਰੇ ਨਾਲ ਕੁੱਟਮਾਰ ਕੀਤਾ, ਗਾਲੀ ਗਲੋਚ ਕੀਤਾ, ਠੀਕ ਹੈ ਜੀ। ਤੇ ਮੈਂ ਲਾਈਨ ਪਾਰ ਕਰਕੇ ਭੱਜ ਕੇ ਆਪਣੀ ਜਾਨ ਬਚਾਈ ਤੇ ਮੈਂ ਥਾਣੇ ਪਹੁੰਚਿਆ ਜੀ ਕਿਸੇ ਤਰ੍ਹਾਂ, ਠੀਕ ਹੈ ਜੀ। ਮਗਰ ਮੇਰੇ ਮਗਰ ਥਾਣੇ ਤੱਕ ਆ ਗਏ, ਉਹਨੇ ਥਾਣੇ ਤੱਕ ਆ ਕੇ ਮੈਨੂੰ ਧਮਕੀਆਂ ਦਿੱਤੀਆਂ ਜੀ। ਤੇ ਉੱਥੇ ਉਹਨੇ ਮੇਰੇ ਨਾਲ ਗਾਲੀ ਗਲੋਚ ਕੀਤਾ, ਮੈਨੂੰ ਕਹਿੰਦੇ ਕੁੱਤਿਆਂ 'ਚ ਮਾਰਾ ਤੈਨੂੰ ਦੱਸਦੇ ਹਾਂ, ਠੀਕ ਹੈ ਜੀ। ਤੇ ਬਾਕੀ ਮੈਂ ਇਨਸਾਫ ਚਾਹੁੰਦਾ ਜੀ, ਮੇਰਾ ਇਨਸਾਫ ਹੋਣਾ ਚਾਹੀਦਾ ਜੀ।
ਜਾਂ ਥਾਣੇ ਤੁਸੀਂ ਆਏ, ਪੁਲਿਸ ਵਾਲਿਆਂ ਨੇ ਕੀ ਕਿਹਾ ਤੁਹਾਨੂੰ?
ਪੁਲਿਸ ਵਾਲਿਆਂ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ, ਪੁਲਿਸ ਵਾਲਿਆਂ ਨੇ ਮੇਰੀ ਕੋਈ ਨਹੀਂ ਸੁਣੀ, ਪੁਲਿਸ ਵਾਲਿਆਂ ਨੇ ਉਲਟਾ ਉਹਨਾਂ ਦਾ ਪਰਚਾ ਦਰਜ ਕਰਤਾ ਜੀ ਮੇਰੇ ਖਿਲਾਫ।
ਕਿਉਂਕਿ ਉਹ ਟਿੱਪਰ
ਮੈਨੂੰ ਥਾਣੇ ਜਾ ਕੇ ਧਮਕੀਆਂ ਦਿੱਤੀਆਂ, ਮੈਨੂੰ ਕਹਿੰਦੇ ਅੱਧੇ ਘੰਟੇ ਤੱਕ ਅਫਸਰ ਨੇ ਆ ਜਾਣਾ ਤੇ ਫਿਰ ਤੈਨੂੰ ਦੱਸਦੇ ਹਾਂ। ਹਾਂਜੀ, ਮੈਨੂੰ ਕਹਿੰਦੇ ਅੱਧੇ ਘੰਟੇ ਤੱਕ ਅਫਸਰ ਆਉਣਾ, ਫਿਰ ਤੈਨੂੰ ਬੰਦੇ ਦਾ ਪੁੱਤ ਬਣਾਉਂਦੇ ਆ ਜੀ।
ਨਵਾਂ ਸ਼ਹਿਰ ਰੋਡ ਦੇ ਪੰਪ ਦੇ ਸਾਹਮਣੇ ਬਿਲਕੁਲ ਅਵਤਾਰ ਟਿੱਪਰਾਂ ਵਾਲਾ ਹੈ ਕੋਈ ਬਦਮਾਸ਼, ਤੁਹਾਨੂੰ ਦੱਸਦੇ ਕਿ ਪੂਰਾ ਬਦਮਾਸ਼ ਮੰਨਿਆ ਗਿਆ ਬੰਦਾ। ਉਸ ਦੇ ਬੰਦੇ ਨੇ ਟਿੱਪਰ ਕਿਸੇ ਬੱਚੇ ਦੇ ਵਿੱਚ ਦੋ ਵਾਰ ਜਾਣ ਬੁੱਝ ਕੇ ਮਾਰਿਆ। ਪਹਿਲਾਂ ਇੱਕ ਵਾਰ ਬੈਕ ਕਰਕੇ ਮਾਰਿਆ, ਫਿਰ ਉੱਥੇ ਇੱਕ ਵਿਚਾਰਾ ਬੰਦਾ ਖੜ੍ਹਿਆ, ਬਲਵਿੰਦਰ ਨਾਂ ਦਾ ਬੰਦਾ ਕੋਈ ਸਾਧੋਵਾਲ ਤੋਂ, ਇਹਨੇ ਵੈਸੇ ਵਿਰੋਧ ਕੀਤਾ ਇੱਕ ਇਨਸਾਨੀ ਨੱਤ ਕੇ, ਭਾਈ ਤੁਸੀਂ ਕੀ ਕਰਦੇ ਪਏ, ਜਾਣ ਕੇ ਨਾ ਮਾਰੋ, ਵਿਚਾਰਾ ਬੱਚਾ ਆਇਆ ਛੋਟਾ ਜਿਹਾ ਇੱਕ। ਉਹਨਾਂ ਨੇ ਉਲਟਾ ਟਰੱਕ 'ਚੋਂ ਉਤਰ ਕੇ ਦੋਵਾਂ ਬੰਦਿਆਂ ਨੇ ਇਹਨੂੰ ਦੇਖੋ ਆ ਕਿੰਨੀ ਬੁਰੀ ਤਰ੍ਹਾਂ ਕੁੱਟਿਆ ਤੇ ਉਲਟਾ ਚੰਗਾ ਕੁੱਟਿਆ ਵਿਚਾਰੇ ਤੇ ਭੱਜ ਕੇ ਆ ਕੇ ਥਾਣੇ ਆ ਕੇ ਬਚਿਆ। ਤੇ ਥਾਣੇ ਜਦੋਂ ਆਇਆ ਤੇ ਉਹ ਵੀ ਮਗਰ ਆ ਗਏ, ਦੋਵਾਂ ਬੰਦੇ ਨੇ ਬਲਦੇ ਰੱਜ ਕੇ ਕੁੱਟਿਆ। ਥਾਣੇ ਆਇਆ, ਜਦੋਂ ਇਹਨੇ ਥਾਣੇ ਆ ਕੇ ਬਚਿਆ ਤਾਂ ਉਹ ਮਗਰ ਆ ਗਏ, ਉਲਟਾ ਉਹਨਾਂ ਨੇ ਆਪਣਾ ਪਰਨਾ ਖੋਲ੍ਹ ਕੇ ਆ ਗਏ, ਸਾਡਾ ਬੇਅਦਬੀ ਦਾ ਪਰਚਾ ਲਿਖਾ ਕੇ। ਤੇ ਪੁਲਿਸ ਵਾਲਿਆਂ ਨੇ ਮੁੜ ਕੇ ਮੁਨਸ਼ੀ ਸਾਹਿਬ ਨੇ ਸਾਡੇ ਤੋਂ ਬਿਨਾਂ ਪੁੱਛੇ ਕਿਸੇ ਵੀ ਗਊਸ਼ਾਲਾ ਜਾਂ ਕਿਸੇ ਸੰਸਥਾ ਤੋਂ ਉਹਨਾਂ ਨੂੰ ਕੱਲ੍ਹ ਦਾ ਟਾਈਮ ਦੇ ਦਿੱਤਾ 5 ਵਜੇ ਦਾ। ਤੇ ਇਸ ਕਰਕੇ ਸਾਨੂੰ ਹੁਣ ਇੱਥੇ ਮਜਬੂਰਨ ਧਰਨਾ ਲਾਉਣਾ ਪਿਆ ਸਰਕਾਰ ਦੇ ਵਿਰੁੱਧ ਤੇ ਪੰਜਾਬ ਪੁਲਿਸ ਦੇ ਵਿਰੁੱਧ।
ਪ੍ਰੋਟੈਸਟ ਜਿਹੜੇ ਆ, ਦੋ ਦਰਖਾਸਤਾਂ ਜਿਹੜੀਆਂ ਸਾਡੇ ਕੋਲ ਮਸੂਲ ਹੋਈਆਂ ਸੀ। ਇੱਕ ਦੇ ਵਿੱਚ ਜਿਹੜੀ ਇਹ ਪਾਰਟੀ ਨੇ ਧਰਨਾ ਲਾਇਆ, ਕਹਿ ਰਹੇ ਵੀ ਟਿੱਪਰ ਨੇ ਜਿਹੜਾ ਆ ਬੈਕ ਕਰਦੇ ਹੋਏ ਜਿਹੜਾ ਆ ਇੱਕ ਬੱਚਾ ਸੀ ਜਿਹੜਾ ਉਹਨੂੰ ਜ਼ਖਮੀ ਕੀਤਾ। ਤੇ ਦੂਸਰੀ ਪਾਰਟੀ ਜਿਹੜੀ ਆ ਉਹ ਦਰਖਾਸਤ ਦਿੰਦੀ ਆ ਜਿਹੜੀ ਉਹ ਕਹਿ ਰਹੀ ਆ ਵੀ ਸਾਡੀ ਇਹਨਾਂ ਨੇ ਦਾੜੀ ਪੱਟੀ ਆ ਤੇ ਸਾਡੀ ਪੱਗ ਲਾਹੀ ਆ। ਇਸ ਸੰਬੰਧੀ ਜਿਹੜਾ ਇਹਨਾਂ ਨੂੰ ਕੱਲ੍ਹ 5 ਵਜੇ ਦਾ ਟਾਈਮ ਦਿੱਤਾ ਸੀ ਦੋਨੇ ਪਾਰਟੀਆਂ ਨੂੰ, ਪਰ ਇਹ ਜਿਹੜੀ ਪਾਰਟੀ ਆ ਇਹ ਕਹਿ ਰਹੀ ਵੀ ਉਹਨਾਂ ਨੂੰ ਹੁਣੇ ਹੀ ਬੁਲਾਓ, ਤੇ ਇਸ ਕਰਕੇ ਇਹਨਾਂ ਨੇ ਥੋੜ੍ਹਾ ਰੋਸ ਪ੍ਰਦਰਸ਼ਨ ਕੀਤਾ ਸੀ, ਜੋ ਇਹਨਾਂ ਨਾਲ ਗੱਲਬਾਤ ਹੋ ਗਈ ਆ। ਕੱਲ੍ਹ 11 ਵਜੇ ਦਾ ਟਾਈਮ ਜਿਹੜਾ ਦੋਨੇ ਪਾਰਟੀਆਂ ਨੂੰ ਦੇ ਦਿੱਤਾ।
ਆਪਣਾ ਤੇ ਕੀ ਮਸਲਾ ਕੀ ਗਾ?
ਇਹ ਮੇਰਾ ਨਾਮ ਹਰਵਿੰਦਰ ਸਿੰਘ ਆ ਜੀ, ਪਿੰਡ ਮੇਰਾ ਸਾਧੂਵਾਲਾ। ਮੈਂ ਨਵਾਂ ਸ਼ਹਿਰ ਰੋਡ ਪੰਪ ਦੇ ਸਾਹਮਣੇ ਆਪਣੇ ਯਾਰ ਦੋਸਤ ਕੋ ਕਿਸੇ ਕੋ ਖੜਾ ਸੀਗਾ ਜੀ, ਤੇ ਇੱਕ ਟਿੱਪਰ ਆਇਆ ਅਵਤਾਰ ਟਰਾਂਸਪੋਰਟ ਦਾ, ਬੈਠੇ ਬੱਚੇ ਤੇ ਉਹਨੇ ਟਿੱਪਰ ਚੜ੍ਹਾਤਾ ਜੀ। ਮੇਰਾ ਵਿਰੋਧ ਕਰਨ ਤੇ ਉਹਨੇ ਮੇਰੇ ਨਾਲ ਕੁੱਟਮਾਰ ਕੀਤਾ, ਗਾਲੀ ਗਲੋਚ ਕੀਤਾ, ਠੀਕ ਹੈ ਜੀ। ਤੇ ਮੈਂ ਲਾਈਨ ਪਾਰ ਕਰਕੇ ਭੱਜ ਕੇ ਆਪਣੀ ਜਾਨ ਬਚਾਈ ਤੇ ਮੈਂ ਥਾਣੇ ਪਹੁੰਚਿਆ ਜੀ ਕਿਸੇ ਤਰ੍ਹਾਂ, ਠੀਕ ਹੈ ਜੀ। ਮਗਰ ਮੇਰੇ ਮਗਰ ਥਾਣੇ ਤੱਕ ਆ ਗਏ, ਉਹਨੇ ਥਾਣੇ ਤੱਕ ਆ ਕੇ ਮੈਨੂੰ ਧਮਕੀਆਂ ਦਿੱਤੀਆਂ ਜੀ। ਤੇ ਉੱਥੇ ਉਹਨੇ ਮੇਰੇ ਨਾਲ ਗਾਲੀ ਗਲੋਚ ਕੀਤਾ, ਮੈਨੂੰ ਕਹਿੰਦੇ ਕੁੱਤਿਆਂ 'ਚ ਮਾਰਾ ਤੈਨੂੰ ਦੱਸਦੇ ਹਾਂ, ਠੀਕ ਹੈ ਜੀ। ਤੇ ਬਾਕੀ ਮੈਂ ਇਨਸਾਫ ਚਾਹੁੰਦਾ ਜੀ, ਮੇਰਾ ਇਨਸਾਫ ਹੋਣਾ ਚਾਹੀਦਾ ਜੀ।
ਜਾਂ ਥਾਣੇ ਤੁਸੀਂ ਆਏ, ਪੁਲਿਸ ਵਾਲਿਆਂ ਨੇ ਕੀ ਕਿਹਾ ਤੁਹਾਨੂੰ?
ਪੁਲਿਸ ਵਾਲਿਆਂ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ। ਪੁਲਿਸ ਵਾਲਿਆਂ ਨੇ ਮੇਰੀ ਕੋਈ ਨਹੀਂ ਸੁਣੀ। ਪੁਲਿਸ ਵਾਲਿਆਂ ਨੇ ਉਲਟਾ ਉਹਨਾਂ ਦਾ ਪਰਚਾ ਦਰਜ ਕਰਤਾ ਜੀ ਮੇਰੇ ਖਿਲਾਫ।
ਕਿਉਂਕਿ ਉਹ ਟਿੱਪਰ
ਮੈਨੂੰ ਥਾਣੇ ਜਾ ਕੇ ਧਮਕੀਆਂ ਦਿੱਤੀਆਂ। ਮੈਨੂੰ ਕਹਿੰਦੇ ਅੱਧੇ ਘੰਟੇ ਤੱਕ ਅਫਸਰ ਨੇ ਆ ਜਾਣਾ ਤੇ ਫਿਰ ਤੈਨੂੰ ਦੱਸਦੇ ਹਾਂ। ਹਾਂਜੀ, ਮੈਨੂੰ ਕਹਿੰਦੇ ਅੱਧੇ ਘੰਟੇ ਤੱਕ ਅਫਸਰ ਆਉਣਾ, ਫਿਰ ਤੈਨੂੰ ਬੰਦੇ ਦਾ ਪੁੱਤ ਬਣਾਉਂਦੇ ਆ ਜੀ।
ਨਵਾਂ ਸ਼ਹਿਰ ਰੋਡ ਦੇ ਪੰਪ ਦੇ ਸਾਹਮਣੇ ਬਿਲਕੁਲ ਅਵਤਾਰ ਟਿੱਪਰਾਂ ਵਾਲਾ ਹੈ ਕੋਈ ਬਦਮਾਸ਼, ਤੁਹਾਨੂੰ ਦੱਸਦੇ ਕਿ ਪੂਰਾ ਬਦਮਾਸ਼ ਮੰਨਿਆ ਗਿਆ ਬੰਦਾ। ਉਸ ਦੇ ਬੰਦੇ ਨੇ ਟਿੱਪਰ ਕਿਸੇ ਬੱਚੇ ਦੇ ਵਿੱਚ ਦੋ ਵਾਰ ਜਾਣ ਬੁੱਝ ਕੇ ਮਾਰਿਆ। ਪਹਿਲਾਂ ਇੱਕ ਵਾਰ ਬੈਕ ਕਰਕੇ ਮਾਰਿਆ, ਫਿਰ ਉੱਥੇ ਇੱਕ ਵਿਚਾਰਾ ਬੰਦਾ ਖੜੇ, ਮਲਵਿੰਦਰ ਨਾਮ ਦਾ ਬੰਦਾ ਕੋਈ ਸਾਧੋਵਾਲ ਤੋਂ, ਇਹਨੇ ਵੈਸੇ ਵਿਰੋਧ ਕੀਤਾ ਇੱਕ ਇਨਸਾਨੀ ਨਾਤੇ ਕਿ ਭਾਈ ਤੁਸੀਂ ਕੀ ਕਰਦੇ ਪਏ, ਜਾਣ ਕੇ ਨਾ ਮਾਰੋ, ਵਿਚਾਰਾ ਬੱਚਾ ਆਇਆ ਛੋਟਾ ਜਿਹਾ ਇੱਕ। ਉਹਨਾਂ ਨੇ ਉਲਟਾ ਟਰੱਕ 'ਚੋਂ ਉਤਰ ਕੇ ਦੋਵਾਂ ਬੰਦਿਆਂ ਨੇ ਇਹਨੂੰ ਦੇਖੋ ਆ ਕਿੰਨੀ ਬੁਰੀ ਤਰ੍ਹਾਂ ਕੁੱਟਿਆ ਤੇ ਉਲਟਾ ਚੰਗਾ ਕੁੱਟਿਆ ਵਿਚਾਰੇ ਤੇ ਭੱਜ ਕੇ ਆ ਕੇ ਥਾਣੇ ਆ ਕੇ ਬਚਿਆ। ਤੇ ਥਾਣੇ ਜਦੋਂ ਆਇਆ ਤੇ ਉਹ ਵੀ ਮਗਰ ਆ ਗਏ। ਦੋਵਾਂ ਬੰਦੇ ਨੇ ਬਲਦਨ ਰੱਜ ਕੇ ਕੁੱਟਿਆ। ਥਾਣੇ ਆਇਆ ਜਦੋਂ ਇਹਨੇ ਥਾਣੇ ਆ ਕੇ ਬਚਿਆ ਤਾਂ ਉਹ ਮਗਰ ਆ ਗਏ। ਉਲਟਾ ਉਹਨਾਂ ਨੇ ਆਪਣਾ ਪਰਨਾ ਖੋਲ ਕੇ ਆ ਗਏ, ਸਾਡਾ ਬੇਅਦਬੀ ਦਾ ਪਰਚਾ ਲਿਖਾ ਕੇ। ਤੇ ਪੁਲਿਸ ਵਾਲਿਆਂ ਨੇ ਮੁੜ ਕੇ ਮੁਨਸ਼ੀ ਸਾਹਿਬ ਨੇ ਸਾਡਿਆਂ ਨੇ ਸਾਡੇ ਤੋਂ ਬਿਨਾਂ ਪੁੱਛੇ ਕਿਸੇ ਵੀ ਗਊਸ਼ਾਲਾ ਜਾਂ ਕਿਸੇ ਸੰਸਥਾ ਤੋਂ ਉਹਨਾਂ ਨੂੰ ਕੱਲ੍ਹ ਦਾ ਟਾਈਮ ਦੇ ਦਿੱਤਾ 5 ਵਜੇ ਦਾ। ਤੇ ਇਸ ਕਰਕੇ ਸਾਨੂੰ ਹੁਣ ਇੱਥੇ ਮਜਬੂਰਨ ਧਰਨਾ ਲਾਣਾ ਪਿਆ ਸਰਕਾਰ ਦੇ ਵਿਰੁੱਧ ਤੇ ਪੰਜਾਬ ਪੁਲਿਸ ਦੇ ਵਿਰੁੱਧ।
ਪ੍ਰੋਟੈਸਟ ਇਹ ਜਿਹੜੇ ਆ, ਦੋ ਦਰਖਾਸਤਾਂ ਜਿਹੜੀਆਂ ਸਾਡੇ ਕੋਲ ਮਸੂਲ ਹੋਈਆਂ ਸੀ। ਇੱਕ ਦੇ ਵਿੱਚ ਜਿਹੜੀ ਇਹ ਪਾਰਟੀ ਨੇ ਧਰਨਾ ਲਾਇਆ, ਕਹਿ ਰਹੇ ਵੀ ਟਿੱਪਰ ਨੇ ਜਿਹੜਾ ਆ ਬੈਕ ਕਰਦੇ ਹੋਏ ਜਿਹੜਾ ਆ ਇੱਕ ਬੱਚਾ ਸੀ ਜਿਹੜਾ ਉਹਨੂੰ ਜ਼ਖਮੀ ਕੀਤਾ, ਤੇ ਦੂਸਰੀ ਪਾਰਟੀ ਜਿਹੜੀ ਆ ਉਹ ਦਰਖਾਸਤ ਦਿੰਦੀ ਆ ਜਿਹੜੀ ਉਹ ਕਹਿ ਰਹੀ ਆ ਵੀ ਸਾਡੀ ਇਹਨਾਂ ਨੇ ਦਾੜੀ ਪੱਟੀ ਆ ਤੇ ਸਾਡੀ ਪੱਗ ਲਾਈ ਆ। ਇਸ ਸੰਬੰਧੀ ਜਿਹੜਾ ਇਹਨਾਂ ਨੂੰ ਕੱਲ 5 ਵਜੇ ਦਾ ਟਾਈਮ ਦਿੱਤਾ ਸੀ ਦੋਨੇ ਪਾਰਟੀਆਂ ਨੂੰ, ਪਰ ਇਹ ਜਿਹੜੀ ਪਾਰਟੀ ਆ ਇਹ ਕਹਿ ਰਹੀ ਵੀ ਉਹਨਾਂ ਨੂੰ ਹੁਣੇ ਹੀ ਬੁਲਾਓ, ਤੇ ਇਸ ਕਰਕੇ ਇਹਨਾਂ ਨੇ ਥੋੜਾ ਰੋਸ ਪ੍ਰਦਰਸ਼ਨ ਕੀਤਾ ਸੀ, ਜੋ ਇਹਨਾਂ ਨਾਲ ਗੱਲਬਾਤ ਹੋ ਗਈ ਆ। ਕੱਲ 11 ਵਜੇ ਦਾ ਟਾਈਮ ਜਿਹੜਾ ਦੋਨੇ ਪਾਰਟੀਆਂ ਨੂੰ ਦੇ ਦਿੱਤਾ।